ਉਹ ਹੋਣਾ ਹੀ ਹੋਣਾ ਹੈ।
ਅੱਜ ਸਿਰਫ ਸਰਪੰਚੀ ਦੀ ਖਾਤਰ ਸਾਡਾ ਸ਼ੇਰ ਢੱਠਾ ਹੈ, ਸਰਪੰਚੀ ਦੀ ਖਾਤਰ।
ਇਹਨਾਂ ਨੂੰ 'ਚ ਇੰਨੀ ਜ਼ਰੂਰਤ ਹੈਗੀ ਸੀ ਇਹਨਾਂ 'ਚ, ਤੇ ਫਿਰ ਆ ਕੇ ਪੈਂਦੇ ਕੱਲੇ ਦੇ ਗਾਲ।
ਹਾਂ, ਜਿਹੜੀ ਗੱਲ
ਜਿਹੜਾ ਬੰਦਾ ਐਮਐਲਏ ਜਿਹੜਾ ਬੰਦਾ ਐਮਐਲਏ ਤਿੰਨ ਤਿੰਨ ਦਿਨ ਇੱਕ ਪਿੰਡ ਦੇ ਵਿੱਚ ਗੇੜੇ ਲਾਉਂਦਾ, ਕਿਹੜੀ ਗੱਲੋਂ ਲਾਉਂਦਾ?
ਬਿਲਕੁਲ ਸਹੀ ਗੱਲ।
ਦੱਸੋ।
ਨਾਲੇ ਦੂਜੇ ਦਿਨ
ਇਹ ਪਿੰਡ ਦਾ ਜਵਾਬ ਦੇ ਦੇਣਾ।
ਨਾਲੇ ਆਂਦੇ ਤੁਸੀਂ ਉੱਥੇ ਕਰੋ, ਸਾਨੂੰ ਕੁਝ ਦਿੱਤਾ ਉਥੇ ਜਿਹੜਾ ਅਸੀਂ ਮੰਨ ਲਓ ਬੰਦਾ ਇਕੱਠ ਕਰੀਏ, ਅਸੀਂ ਕੁਰਸੀਆਂ ਲਾਈਏ, ਅਸੀਂ ਮੇਜ਼ ਲਾਈਏ, ਕੋਈ ਸਾਨੂੰ ਕੋਈ ਦ- ਦਿੰਦਾ ਪੰਜਾਹ ਹਜ਼ਾਰ ਰੁਪਈਆ ਪਿੰਡ ਨੂੰ? ਅਸੀਂ ਮੰਨ ਲਓ ਕ- ਕਰਦੇ ਹਾਂ, ਅਸੀਂ ਪੱਲਿਓ ਲਾਗ ਲਾ ਕੇ ਕਿੱਥੋਂ ਕੀਤੀ ਜਾਈਏ?
ਤੁਹਾਡਾ ਕੀ ਲੱਗਦਾ ਸੀ ਜਸ਼ਨ?
ਕੌਣ ਜੀ? ਅਸੀਂ ਇਹ ਮੰਨ ਲਓ ਵੀ ਨਾਲ ਭਾਈਚਾਰੇ ਜੀ।
ਚਾਚੇ ਤਾਇਆ
ਇਹ ਚਾਚੇ ਤਾਏ ਮੈਂ ਉਹਦਾ ਸੱਕੇ ਤਾਏ ਦਾ ਮੁੰਡਾ।
ਤਾਏ ਦਾ ਮੁੰਡਾ। ਕੀ ਰੌਲਾ ਕੀ ਹੈਗਾ ਮੇਨ ਜਸ਼ਨ ਦਾ, ਜਿੱਦਾਂ ਐਮਐਲਏ ਸਾਹਿਬ ਦੀ ਵਿਰੋਧਤਾ ਹੋ ਰਹੀ ਹੈ ਇੱਥੇ?
ਸਾਨੂੰ ਕੋਈ ਨਾ ਕੋਈ- ਅਸੀਂ ਡੀਐਸਪੀ ਤੇ ਵੀ ਦਰਖਾਸਤ ਦਿੱਤੀ ਹੋਈ ਸੀ, ਜਸ਼ਨਪ੍ਰੀਤ ਬਾਵੇ ਨੇ ਆਪ ਦਿੱਤੀ ਹੋਈ ਸੀ ਦਰਖਾਸਤ ਐਸਐਸਪੀ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਭਗਵੰਤ ਮਾਨ ਨੂੰ ਵੀ ਮੇਲ ਉਹਨੇ ਪਾਈ ਹੋਈ ਸੀ, ਦਰਖਾਸਤਾਂ ਦਿੱਤੀਆਂ ਹੋਈਆਂ ਨੇ।
ਗ੍ਰਹਿ ਮੰਤਰਾਲਿਆਂ ਨੂੰ ਸਾਰਿਆਂ ਨੂੰ ਮੇਲਾਂ ਪਾਈਆਂ ਹੋਈਆਂ ਮੁੰਡੇ ਨੇ ਸਾਡੇ ਚਾਚੇ ਦਾ ਬੇਟਾ ਸੀਗਾ ਉਹ, ਉਹਨੇ ਆਪਣੀਆਂ ਅੱਜ ਤੋਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਵੀ ਜਿਹੜੇ ਤਿੰਨ ਚਾਰ ਮੁੰਡੇ ਪਿੰਡ ਦੇ ਹੈਗੇ ਆ, ਉਹ ਉਹਦੇ ਕੰਮ ਦੇ ਵਿੱਚ ਅੜਿੱਕਾ ਪਾ ਰਹੇ ਸੀਗੇ।
ਜੀ। ਟੌਰਚ ਕਰਦੇ
ਸਾਡੇ ਨਾਲ ਧੱਕਾ ਹੁੰਦਾ ਪਿਆ।
ਤੇ